ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਇਤਿਹਾਸ ਸਾਂਝਾ ਕਰ ਰਹੇ ਹਾਂ ਆਪ ਜੀ ਨਾਲ ਗੋਲੀ ਚੱਲਦੀ ਗਈ। ਇਹ ਇਤਿਹਾਸਕ ਨਾਵਲ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ। ਇਸ ਵਿੱਚ ਬੱਬਰਾਂ ਦਾ ਇਤਿਹਾਸ, ਬੱਬਰਾਂ ਦੀ ਵਿਥਿਆ ਲਿਖੀ ਗਈ ਹੈ ਕਿ ਕਿੱਦਾਂ ਕੁਝ ਨੌਜਵਾਨਾਂ ਨੇ ਹਥਿਆਰਬੰਦ ਜਥੇਬੰਦੀ ਤਿਆਰ ਕੀਤੀ ਔਰ ਕਿੱਦਾਂ ਉਹਨਾਂ ਨੇ ਇਸ ਧਰਤੀ ਤੋਂ ਪਾਪੀਆਂ ਦਾ ਨਾਸ਼ ਕੀਤਾ, ਜ਼ਾਲਮ ਸਰਕਾਰ ਦਾ ਨਾਸ਼ ਕੀਤਾ ਔਰ ਜਿਹੜੇ ਸਰਕਾਰੀ ਝੋਲੀ ਚੁੱਕ ਆਪਣਿਆਂ ਤੇ ਹੀ ਜ਼ੁਲਮ ਢਾਹ ਰਹੇ ਸੀ ਕੁਝ ਪੈਸਿਆਂ ਖਾਤਰ, ਕੁਝ ਜ਼ਮੀਨ ਦੇ ਟੁਕੜੇ ਖਾਤਰ, ਉਹਨਾਂ ਝੋਲੀ ਚੁੱਕ ਨੂੰ ਸੋਧਿਆ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਔਰ ਇਤਿਹਾਸ ਨੂੰ ਲੜੀਵਾਰ ਜੋੜਨ ਲਈ ਤੁਸੀਂ ਸਾਡੇ ਚੈਨਲ ਤੇ ਜਾ ਕੇ ਪਹਿਲੀਆਂ ਵੀਡੀਓ ਸੁਣ ਸਕਦੇ ਹੋ। ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ। ਜਿਵੇਂ ਕਣਕ ਦੇ ਖੇਤ ਵਿੱਚ ਕਾਂਗਿਆਰੀ ਜਾਂ ਗੰਢੇਲ ਵੀ ਪੈਦਾ ਹੋ ਜਾਂਦੀ ਹੈ, ਤਿਵੇਂ ਚੰਗੀਆਂ, ਮਜ਼ਬੂਤ ਅਤੇ ਮਰ ਮਿਟਣ ਵਾਲੀਆਂ ਕੌਮਾਂ ਵਿੱਚ ਟਾਵੇਂ-ਟਾਵੇਂ ਗੱਦਾਰ ਤੇ ਵਤਨ ਦੇ ਵੈਰੀ ਵੀ ਜੰਮ ਪੈਂਦੇ ਹਨ। ਉਹ ਸਵਾਰਥੀ ਹੁੰਦੇ ਨੇ, ਆਪਣੇ ਸਵਾਰਥ ਬਦਲੇ ਦੇਸ਼ ਭਗਤਾਂ ਨਾਲ ਗੱਦਾਰੀ ਕਰਦੇ ਹਨ। ਐਸੇ ਮਾੜੇ ਬੰਦਿਆਂ ਵਰਗਾ ਜਵਾਲਾ ਸਿੰਘ ਸੀ। ਉਹ ਮੀਸਣਾ ਦਿਲੋਂ ਤੇ ਜ਼ਬਾਨੋਂ ਹੋਰ ਸੀ। ਹੁਸ਼ਿਆਰਪੁਰ ਦੇ ਗੋਰੇ ਸੁਪਰਡੈਂਟ ਮਿਸਟਰ ਹਾਰਟਨ ਨੇ ਜਵਾਲਾ ਸਿੰਘ ਨੂੰ ਖਰੀਦ ਲਿਆ ਸੀ। ਜਵਾਲਾ ਸਿੰਘ, ਦੇਖੋ ਧੰਨਾ ਸਿੰਘ ਤੁਹਾਰਾ ਦੋਸਤ ਹੈ। ਤੁਮ ਅਗਰ ਹਮਕੋ ਧੰਨਾ ਸਿੰਘ ਪਕੜਾ ਦੋ ਤੋ ਹਮ ਤੁਮਕੋ ਇਨਾਮ ਦੇਗਾ। ਜੋ ਇਨਾਮ ਮਾਂਗੇਗਾ ਤੁਮਕੋ ਚਿੱਠੀ ਮਿਲੇਗਾ। ਤੁਹਾਰਾ ਖਾਨਦਾਨ ਵਫਾਦਾਰ ਮਾਨਾ ਜਾਏਗਾ। ਤੁਹਾਰੇ ਪੁੱਤਰੋਂ ਕੋ ਨੌਕਰੀ ਮਿਲੇਗੀ, ਨਹੀਂ ਤੋ ਤੁਮਕੋ ਤਕਲੀਫ ਹੋਗਾ। ਬੋਲੋ। ਅੱਛਾ ਸਾਹਿਬ ਬਹਾਦਰ, ਮੈਂ ਯਤਨ ਕਰਦਾ ਹਾਂ। ਕਾਇਰ ਜਵਾਲਾ ਸਿੰਘ ਨੇ ਮਿਸਟਰ ਹਾਰਟਨ ਨੂੰ ਆਖ ਦਿੱਤਾ ਸੀ। ਉਸ ਦੀ ਲਾਲਚ ਦੀ ਰਗ ਜਾਗ ਉੱਠੀ ਸੀ। ਘਰ ਆ ਕੇ ਚੁੱਪ ਕਰਕੇ ਨਾ ਬੈਠਾ। ਉਸ ਨੇ ਦਲੀਪ ਸਿੰਘ ਬੱਬਰ ਨੂੰ ਫੜਾ ਦਿੱਤਾ। ਦਲੀਪ ਸਿੰਘ ਧੰਨਾ ਸਿੰਘ ਦਾ ਸੇਵਕ ਸੀ। ਸੁੰਦਰ, ਜਵਾਨ ਤੇ ਹੁਸ਼ਿਆਰ ਗੱਭਰੂ ਸੀ। ਧੰਨਾ ਸਿੰਘ ਨੂੰ ਜਿਉਂ ਹੀ ਪਤਾ ਲੱਗਾ ਕਿ ਦਲੀਪ ਸਿੰਘ ਫੜਿਆ ਗਿਆ ਤਾਂ ਫੜਨ ਵਾਲੇ ਦਾ ਪਤਾ ਕਰਨ ਲਈ ਜਵਾਲਾ ਸਿੰਘ ਦੇ ਕੋਲ ਪੁੱਜਾ। ਜਵਾਲਾ ਸਿੰਘ ਦੇ ਕਾਲੇ ਦਿਲ ਦਾ ਉਸ ਨੂੰ ਗਿਆਨ ਨਹੀਂ ਸੀ। ਜਵਾਲਾ ਸਿੰਘ ਦੀ ਹਵੇਲੀ ਪਿੰਡੋਂ ਬਾਹਰ ਸੀ। ਉਸ ਦੇ ਇੱਕ ਪਾਸੇ ਖੇਤ ਸਨ ਤੇ ਦੂਜੇ ਪਾਸੇ ਰੋਡ। ਸਿਰਫ ਦੋ ਪਾਸੇ ਹੀ ਹਵੇਲੀਆਂ ਨਾਲ ਲੱਗਦੇ ਸਨ। ਹਵੇਲੀ ਵਿੱਚ ਮਾਲ ਡੰਗਰ ਸੀ ਤੇ ਤਿੰਨ ਕੁ ਬੰਦੇ ਵੀ ਰਹਿੰਦੇ ਸਨ। ਧੰਨਾ ਸਿੰਘ ਰਾਤ ਦੇ ਸਮੇਂ ਹਵੇਲੀ ਪੁੱਜਾ। ਚਾਰੇ ਪਾਸੇ ਚੁੱਪ ਸੀ। ਪਹਿਲੀ ਰਾਤ ਹੋਣ ਕਰਕੇ ਕੁੱਤੇ ਭੌਂਕਦੇ ਸਨ। ਆਕਾਸ਼ ਤੇ ਜਿਵੇਂ ਤਾਰੇ ਟਿਮਟਿਮਾਉਂਦੇ ਸੀ, ਤਿਵੇਂ ਕਿਸੇ ਨਾ ਕਿਸੇ ਘਰ ਕਿਤੇ ਕਿਤੇ ਦੀਵੇ ਟਿਮਟਿਮਾਉਂਦੇ ਹੋਏ ਨਜ਼ਰ ਪੈਂਦੇ ਸਨ। ਹਵੇਲੀ ਦਾ ਬੂਹਾ ਬੰਦ ਸੀ। ਧੰਨਾ ਸਿੰਘ ਨੇ ਆਵਾਜ਼ ਦਿੱਤੀ, ਭਾਈ ਜਵਾਲਾ ਸਿੰਘ।
ਸਬੱਬ ਨਾਲ ਉਹ ਜਾਗਦਾ ਸੀ। ਉੱਠਿਆ ਤੇ ਉਸਨੇ ਬੂਹਾ ਖੋਲ੍ਹ ਦਿੱਤਾ। ਧੰਨਾ ਸਿੰਘ ਉਸ ਨੂੰ ਵੇਖ ਕੇ ਉਹ ਦਿਲੋਂ ਤਾਂ ਖੁਸ਼ ਹੋਇਆ, ਪਰ ਉੱਪਰੋਂ ਕੁਝ ਹੈਰਾਨ। "ਤੁਸੀਂ? ਤੁਸੀਂ ਆ ਪੁੱਜੇ?" "ਕਿਉਂ?" ਧੰਨਾ ਸਿੰਘ ਨੇ ਪੁੱਛਿਆ। "ਜੈਮਲ ਚੌਕੀਦਾਰ ਆਖ ਗਿਆ ਸੀ ਕਿ ਪੁਲਿਸ ਦੇ ਆਉਣ ਦਾ ਸ਼ੱਕ ਹੈ, ਕਿਤੇ ਛਾਪਾ ਨਾ ਮਾਰੇ। ਖ਼ੈਰ, ਦੱਸੋ, ਜਲ-ਪਾਣੀ?" "ਜਲ-ਪਾਣੀ ਦੀ ਤਾਂ ਕੋਈ ਲੋੜ ਨਹੀਂ, ਤੁਸਾਂ ਨਾਲ ਗੱਲ ਕਰਨ ਆਇਆਂ। ਰਤਾ ਬਾਹਰ ਚੱਲੀਏ।" ਬਾਹਰ ਦਾ ਨਾਂ ਸੁਣ ਕੇ ਜਵਾਲਾ ਸਿੰਘ ਡਰ ਗਿਆ। ਉਸਦੀ ਪਾਪੀ ਆਤਮਾ ਦਹਿਲ ਗਈ ਕਿ ਸ਼ਾਇਦ ਧੰਨਾ ਸਿੰਘ ਨੂੰ ਪਤਾ ਲੱਗ ਗਿਆ ਹੋਵੇ ਕਿ ਦਲੀਪ ਸਿੰਘ ਨੂੰ ਗ੍ਰਿਫ਼ਤਾਰ ਕਰਾਉਣ ਵਾਲਾ ਜਵਾਲਾ ਸਿੰਘ ਹੀ ਸੀ। ਸੱਪ ਦੇ ਮੂੰਹੋਂ ਕੂੜ ਕਿਰਲੀ, ਛੱਡੇ ਤਾਂ ਅੰਨ੍ਹਾ, ਖਾਏ ਤਾਂ ਕੋਹੜੀ ਵਾਲੀ ਗੱਲ ਸੀ। ਨਾ ਉਹ ਨਾਲ ਜਾਣੋਂ ਨਾਂਹ ਕਰ ਸਕਦਾ ਸੀ ਅਤੇ ਨਾ ਤੁਰਦਾ ਵੀ ਝਿਜਕਦਾ ਸੀ। "ਕੋਈ ਕੰਮ ਹੈ?" ਜਵਾਲਾ ਸਿੰਘ ਨੇ ਪੁੱਛਿਆ। "ਕੋਈ ਕੰਮ ਨਹੀਂ, ਸਿਰਫ਼ ਗੱਲ ਕਰਨੀ ਹੈ। ਹਵੇਲੀ ਵਿੱਚ ਬੈਠਣਾ ਠੀਕ ਨਹੀਂ।" ਧੰਨਾ ਸਿੰਘ ਨੇ ਉੱਤਰ ਦਿੱਤਾ। ਦੋਵੇਂ ਬਾਹਰ ਖੇਤਾਂ ਵੱਲ ਤੁਰ ਪਏ। ਹਵੇਲੀ ਤੋਂ ਰਤਾ ਦੂਰ ਹੋ ਕੇ ਧੰਨਾ ਸਿੰਘ ਨੇ ਪੁੱਛਿਆ, "ਦਲੀਪ ਸਿੰਘ ਨੂੰ ਕਿਸ ਚੰਡਾਲ ਨੇ ਫੜਾਇਆ ਹੈ? ਜੇ ਕੋਈ ਪਤਾ ਹੋਵੇ ਤਾਂ ਉਸ ਨੂੰ ਸੋਧਿਆ ਜਾਏ।" "ਕੁਝ ਪਤਾ ਨਹੀਂ ਲੱਗਾ ਭਾਊ। ਜੇ ਪਤਾ ਲੱਗ ਜਾਂਦਾ ਤਾਂ ਮੈਂ ਹੀ ਸੋਧ ਦਿੰਦਾ।" "ਬੇਈਮਾਨ ਦਾ ਨਰਕ ਵਿੱਚ ਵਾਸਾ ਹੋਏ। ਚੰਡਾਲ ਨੇ ਜਵਾਨ ਨੂੰ ਫੜਾ ਦਿੱਤਾ।" "ਹਾਂ, ਮਰਦਾਂ ਦਾ ਇਹੋ ਧਰਮ ਹੈ।" ਦੋਵੇਂ ਗੱਲਾਂ ਕਰਦੇ-ਕਰਦੇ ਜਵਾਲਾ ਸਿੰਘ ਦੇ ਖੂਹ ਉੱਪਰ ਪੁੱਜ ਗਏ। ਪਿੰਡ ਦਾ ਕਾਲਾ ਪਰਛਾਵਾਂ ਵੀ ਦਿਸਣੋਂ ਹਟ ਗਿਆ। ਇਕਾਂਤ ਤੇ ਇਕੱਲਾ ਸੀ। ਪੰਛੀ ਵੀ ਚੁੱਪ-ਚਾਪ ਸੁੱਤੇ ਪਏ ਸਨ। ਧੰਨਾ ਸਿੰਘ ਨੇ ਕਈ ਸਵਾਲ ਕੀਤੇ, ਸੂਹ ਕੱਢਣ ਦਾ ਯਤਨ ਕੀਤਾ, ਪਰ ਉਸ ਦੇ ਪੱਲੇ ਕੁਝ ਨਾ ਪਿਆ। ਜਵਾਲਾ ਸਿੰਘ ਨੇ ਕੋਈ ਐਸੀ ਗੱਲ ਜ਼ਬਾਨੋਂ ਨਾ ਕੱਢੀ ਜਿਸ ਤੋਂ ਉਹਦੇ ਦੋਸ਼ੀ ਹੋਣ ਦਾ ਸ਼ੱਕ ਪਵੇ। ਉਸ ਨੇ ਪੈਰਾਂ ਉੱਤੇ ਪਾਣੀ ਨਾ ਪੈਣ ਦਿੱਤਾ। "ਕੱਲ੍ਹ ਚੱਲਾਂਗੇ, ਸੂਹ ਮਿਲਦੀ ਹੈ ਕਿ ਮੰਨਣਹਾਣਾ ਪਿੰਡ ਵਿੱਚ ਨਿਹਾਲ ਸਿੰਘ ਦੱਸੀਦਾ ਹੈ। ਉਸ ਨੂੰ ਪਤਾ ਹੈ ਉਸ ਆਦਮੀ ਦਾ ਜਿਸ ਨੇ ਦਲੀਪ ਸਿੰਘ ਨੂੰ ਫੜਾਇਆ ਏ।" ਜਵਾਲਾ ਸਿੰਘ ਤੇ ਨਵਾਂ ਜਾਲ ਤਾਣਿਆ। ਧੰਨਾ ਸਿੰਘ ਨੂੰ ਜਵਾਲਾ ਸਿੰਘ 'ਤੇ ਸ਼ੱਕ ਨਾ ਪਿਆ। ਉਸ ਦੇ ਹਿਰਦੇ ਵਿੱਚ ਮੈਲ ਹੈ। ਜਵਾਲਾ ਸਿੰਘ ਨੇ ਕਿਹਾ, "ਤੁਸੀਂ ਰਾਤ ਕਮਾਦ ਵਿੱਚ ਕੱਟੋ, ਸਵੇਰੇ ਚੱਲਾਂਗੇ।" "ਚੰਗਾ, ਮੈਂ ਹਵੇਲੀ ਜਾਂਦਾ ਹਾਂ।" "ਜਾਓ।" ਇਉਂ ਫ਼ੈਸਲਾ ਹੋ ਗਿਆ। ਧੰਨਾ ਸਿੰਘ ਖੂਹ 'ਤੇ ਰਹਿ ਪਿਆ ਤੇ ਜਵਾਲਾ ਸਿੰਘ ਪਿੰਡ ਨੂੰ ਮੁੜ ਪਿਆ। ਖੂਹ ਤੋਂ ਤੁਰ ਕੇ ਹਵੇਲੀ ਤੱਕ ਅੱਪੜਿਆਂ ਕਦੀ ਡਰਿਆ ਤੇ ਕਦੀ ਦਲੇਰ ਹੋਇਆ। ਉਹਦੀ ਆਤਮਾ ਨੇ ਆਵਾਜ਼ ਦਿੱਤੀ, "ਜਵਾਲਾ ਸਿੰਘ, ਨਾ ਫੜਾ ਧੰਨਾ ਸਿੰਘ ਨੂੰ। ਬੱਬਰ ਤੇਰਾ ਬਾਲ-ਬੱਚਾ ਪੀੜ ਦੇਣਗੇ। ਉਹਨਾਂ ਨੇ ਤੇਰੀ ਕੁਲ ਦਾ ਨਾਸ ਕਰ ਦੇਣਾ ਈ।" ਦੂਸਰੀ ਆਵਾਜ਼ ਸੀ, "ਧੰਨਾ ਸਿੰਘ ਨੂੰ ਫੜਾਇਆ, ਇਨਾਮ ਮਿਲੇਗਾ, ਮੁਰੱਬੇ ਮਿਲਣਗੇ। ਮਿਸਟਰ ਹਾਰਟਨ ਸਾਹਿਬ, ਗੋਰਾ ਏ, ਕਾਲਾ ਨਹੀਂ ਜੋ ਵਿਸ਼ਵਾਸ ਨਾ ਕਰੇ। ਗੋਰਾ ਏ ਗੋਰਾ, ਜ਼ਬਾਨ ਦਾ ਪੱਕਾ।"
ਉੱਠ ਨੱਠ, ਰਾਤ-ਰਾਤ ਪਹੁੰਚ ਜਾ ਦੂਰ ਹੁਸ਼ਿਆਰਪੁਰ ਸਾਹਿਬ ਦੇ ਕੋਲ। ਮਿੱਤਰ ਮਾਰ ਤੇ ਉਸਦੇ ਚੰਡਾਲ ਮਨ ਨੇ ਫੈਸਲਾ ਕਰ ਲਿਆ। ਸ਼ੈਤਾਨ ਜਿੱਤ ਗਿਆ। ਲਾਲਚੀ ਤੇ ਪਸ਼ੂ ਬਿਰਤੀ ਪ੍ਰਬਲਤਾ ਨਾਲ ਜਾਗੀ। ਸੱਚਾਈ ਤੇ ਧਰਮ ਦੱਬੇ ਗਏ। ਜਵਾਲਾ ਸਿੰਘ ਵਿਸ਼ਵਾਸਘਾਤ ਕਰਨ 'ਤੇ ਤੁਲ ਪਿਆ। ਗੋਰਾ ਸ਼ਾਹੀ ਦਾ ਜਾਦੂ ਉਸ 'ਤੇ ਚੱਲ ਗਿਆ। ਉਸ ਨੇ ਘੋੜੀ 'ਤੇ ਕਾਠੀ ਪਾਈ, ਘੋੜੀ ਨੂੰ ਬਾਹਰ ਕੱਢ ਕੇ ਉਸ ਉੱਪਰ ਚੜ੍ਹ ਪਿਆ ਤੇ ਹਨੇਰੇ ਨੂੰ ਚੀਰਦਾ ਹੋਇਆ ਉਹ ਮਿਸਟਰ ਹਾਰਟਨ ਕੋਲ ਪੁੱਜ ਗਿਆ। ਉਸ ਨੂੰ ਜਾ ਆਖਿਆ, "ਸਾਹਿਬ ਬਹਾਦਰ, ਧੰਨਾ ਸਿੰਘ ਨੂੰ ਨਾਲ ਲੈ ਕੇ ਮੰਨਣਹਾਣੇ ਆ ਰਿਹਾ ਹਾਂ। ਉਹ ਰਾਤ ਇੱਥੇ ਰਹੇਗਾ, ਫੜ ਲੈਣਾ।" "ਵੈਲ ਜਵਾਲਾ ਸਿੰਘ, ਤੁਮ ਬਹੁਤ ਅੱਛਾ ਆਦਮੀ ਹੈ। ਹਮ ਤੁਮੇਂ ਉਸੀ ਵਕਤ ਇਨਾਮ ਦੇਗਾ। ਤੁਮ ਲਾਓ ਧੰਨਾ ਸਿੰਘ ਕੋ।" ਮਿਸਟਰ ਹਾਰਟਨ ਨੇ ਕਿਹਾ। ਉਸ ਨੂੰ ਖ਼ਿਆਲ ਸੀ, ਉਸ ਦੇ ਦਿਮਾਗ਼ ਦੀ ਵਿਉਂ ਸੀ ਕਿ ਜੇ ਉਹ ਪੰਜ-ਛੇ ਬੱਬਰਾਂ ਨੂੰ ਫੜਨ ਜਾਂ ਮਾਰਨ ਵਿੱਚ ਸਫਲ ਹੋ ਗਿਆ ਤਾਂ ਜ਼ਰੂਰ ਉਸ ਨੂੰ ਪੁਲਿਸ ਵਿੱਚ ਹੋਰ ਉੱਚਾ ਅਹੁਦਾ ਮਿਲ ਜਾਏਗਾ। ਤਨਖ਼ਾਹ ਬਹੁਤ ਹੋਏਗੀ, ਉਹ ਖੂਬ ਖਾਏ-ਪੀਏਗਾ, ਐਸ਼ ਕਰੇਗਾ ਤੇ ਸੁੰਦਰ ਲੇਡੀ ਵਿਆਹੇਗਾ। ਉਸ ਨੇ ਜਵਾਲਾ ਸਿੰਘ ਨੂੰ ਬਹੁਤ ਹੱਲਾਸ਼ੇਰੀ ਦਿੱਤੀ ਤੇ ਲਾਲਚ ਦੇ ਸਬਜ਼ ਬਾਗ਼ ਦਿਖਾਏ। ਦਿਨ ਚੜ੍ਹਨ ਤੋਂ ਪਹਿਲਾਂ ਹੀ ਜਵਾਲਾ ਸਿੰਘ ਹਵੇਲੀ ਵਿੱਚ ਪੁੱਜ ਗਿਆ। ਹਵੇਲੀ ਵਾਲੇ ਸੁੱਤੇ ਪਏ ਸਨ। ਪਿੰਡ ਸੁੱਤਾ ਪਿਆ ਸੀ। ਕੁਦਰਤ ਸੁੱਤੀ ਪਈ ਸੀ। ਭਗਤ ਜਨ ਜਾਗਦੇ ਸਨ। ਕੁੱਕੜ ਬਾਂਗਾਂ ਦੇ ਰਹੇ ਸਨ। ਉਹ ਆ ਕੇ ਰਤਾ ਲੇਟਿਆ, ਨੀਂਦ ਨਾ ਆਈ। ਘਰ ਗਿਆ, ਰੋਟੀਆਂ ਪਕਵਾਈਆਂ, ਦੁੱਧ ਗਰਮ ਦੁੱਧ ਗਰਮ ਕਰਵਾਇਆ ਅਤੇ ਖੂਹ 'ਤੇ ਚਲਾ ਗਿਆ। ਧੰਨਾ ਸਿੰਘ ਇਸ਼ਨਾਨ ਕਰਕੇ ਜਪੁਜੀ ਸਾਹਿਬ ਦਾ ਪਾਠ ਕਰਦਾ ਪਿਆ ਸੀ। ਪਾਠ ਦਾ ਭੋਗ ਪਿਆ, ਸ਼ਬਦ ਪੜ੍ਹੇ, ਅਰਦਾਸ ਕੀਤੀ ਗਈ, ਹੇ ਅਕਾਲ ਪੁਰਖ, ਆਪਣੇ ਦੇਸ਼, ਧਰਮ ਤੇ ਕੌਮ ਦੀ ਸੇਵਾ ਕਰਦੇ ਸ਼ਹੀਦ ਹੋਈਏ। ਜਵਾਲਾ ਸਿੰਘ ਨੇ ਧੰਨਾ ਸਿੰਘ ਨੂੰ ਚਾਰ ਕੁ ਪਰੌਂਠੇ, ਕੋਈ ਸਵਾ ਕੁ ਸੇਰ ਦੁੱਧ ਨਾਲ ਛਕਾਏ ਤੇ ਕਿਹਾ, "ਚਲੋ ਚੱਲੀਏ।" "ਚੱਲ," ਧੰਨਾ ਸਿੰਘ ਨੇ ਉੱਤਰ ਦਿੱਤਾ। ਉਹ ਦਲੇਰ ਬੰਦਾ ਸੀ, ਕਿਸੇ ਕੋਲੋਂ ਡਰਦਾ ਨਹੀਂ ਸੀ, ਕਿਉਂਕਿ ਘਰੋਂ ਹੀ ਸਿਰ ਕਫ਼ਨ ਬੰਨ੍ਹ ਕੇ ਮੈਦਾਨੇ ਜੰਗ ਵਿੱਚ ਦਾਖ਼ਲ ਹੋਇਆ ਸੀ। ਉਸ ਨੂੰ ਮੌਤ ਕੋਲੋਂ ਕੀ ਡਰ? ਮੌਤ ਤੋਂ ਡਰਦੇ ਹੀ ਤਾਂ ਲੋਕ ਲੋਕਾਂ ਕੋਲੋਂ ਡਰਦੇ ਨੇ। ਸ਼ਹੀਦਾਂ ਤੇ ਦਰਵੇਸ਼ਾਂ ਨੂੰ ਕਿਸ ਗੱਲ ਦਾ ਭੈ? ਧੰਨਾ ਸਿੰਘ ਘਰ ਤਿਆਗ ਚੁੱਕਾ ਸੀ। ਉਹ ਬੇਖਟ ਕੇ ਜਵਾਲਾ ਸਿੰਘ ਦੇ ਨਾਲ ਤੁਰ ਪਿਆ। ਕੁਰਾਹੇ ਦੇ ਖੇਤਾਂ, ਜੰਗਲਾਂ ਵਿੱਚੋਂ ਦੀ ਲੰਘਦੇ ਹੋਏ ਮੰਨਣਹਾਣੇ ਜਵਾਲਾ ਸਿੰਘ ਦਾ ਮਿੱਤਰ ਕਰਮ ਸਿੰਘ ਰਹਿੰਦਾ ਸੀ। ਉਸ ਦੇ ਚੁਬਾਰੇ ਵਿੱਚ ਜਾ ਬੈਠੇ। ਕਰਮ ਸਿੰਘ ਨੇ ਬੜੇ ਉਤਸ਼ਾਹ ਨਾਲ ਸੇਵਾ ਕੀਤੀ ਤੇ ਦੱਸਿਆ, "ਨਿਹਾਲ ਸਿੰਘ ਸਵੇਰੇ ਮਿਲੇਗਾ। ਉਹ ਸ਼ਹਿਰ ਗਿਆ ਹੋਇਆ ਏ ਕੁਝ ਘਰ ਦੀਆਂ ਚੀਜ਼ਾਂ ਲੈਣ ਵਾਸਤੇ।"
ਕਰਮ ਸਿੰਘ ਨੂੰ ਜਵਾਲਾ ਸਿੰਘ ਦੀ ਚਾਲ ਦਾ ਕੁਝ ਪਤਾ ਨਹੀਂ ਸੀ, ਨਾ ਉਸ ਨੂੰ ਇਹ ਪਤਾ ਸੀ ਕਿ ਧੰਨਾ ਸਿੰਘ ਕੌਣ ਸੀ ਤੇ ਕੀ ਕੰਮ ਕਰਦਾ ਸੀ। ਉਹ ਭੋਲਾ-ਭਾਲਾ ਪੇਂਡੂ ਸੀ। ਜਵਾਲਾ ਸਿੰਘ ਨੇ ਉਸ ਨੂੰ ਵੀ ਧੋਖਾ ਦਿੱਤਾ, ਉਸ ਨੂੰ ਵੀ ਦੋਸ਼ੀ ਬਣਾ ਦਿੱਤਾ। ਬੱਬਰਾਂ ਦੇ ਜੀਵਨ ਇਤਿਹਾਸ ਵਿੱਚ ਉਸ ਦਾ ਨਾਮ ਦਰਜ ਹੋਇਆ, ਪਰ ਚੰਗਾ ਨਹੀਂ। ਤਰਕਾਲਾਂ ਪਈਆਂ। ਧੰਨਾ ਸਿੰਘ ਨੂੰ ਚੰਗੀ ਰੋਟੀ ਖਵਾ ਕੇ ਚੁਬਾਰੇ ਵਿੱਚ ਮੰਜੇ ਵਿਛਾ ਕੇ ਆਰਾਮ ਕਰਨ ਵਾਸਤੇ ਬੇਨਤੀ ਕੀਤੀ ਤੇ ਆਪ ਜਵਾਲਾ ਸਿੰਘ ਹਵੇਲੀ ਵਿੱਚ ਡੰਗਰਾਂ ਅੱਗੇ ਜਾ ਸੁੱਤਾ। ਲਓ ਜੀ, ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਈਆਂ ਹੋਣਗੀਆਂ। ਗੁਰੂ ਸਾਹਿਬ ਬਖਸ਼ਣਹਾਰ ਨੇ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਹੈ ਕਿ ਅੱਗੇ ਤੋਂ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਅਗਲਾ ਅਧਿਆਇ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।